ਸੋ Sonu Sood ਦਾ ਜਨਮਦਿਨ ਹਾਲ ਹੀ ਦੇ ਵਿੱਚ ਨਿਕਲ ਕੇ ਗਿਆ ਔਰ ਖਬਰ ਇਹ ਸਾਹਮਣੇ ਆਈ ਹੈ ਕਿ ਉਹਨਾਂ ਨੇ ਆਪਣੇ ਜਨਮਦਿਨ ਦੇ ਖਾਸ ਮੌਕੇ ਤੇ, ਯਾਨੀ ਕਿ 52 ਔਰ 52ਵੇਂ ਜਨਮਦਿਨ ਤੇ ਉਹਨਾਂ ਨੇ ਬਿਰਧ ਆਸ਼ਰਮ ਖੋਲ੍ਹਣ ਦੀ ਅਨਾਉਂਸਮੈਂਟ ਕਰ ਦਿੱਤੀ ਹੈ। ਉਹਨਾਂ ਪਰਿਵਾਰਕ ਮੈਂਬਰਾਂ ਨੂੰ ਉੱਥੇ ਸਪੋਰਟ ਦਿੱਤੀ ਜਾਏਗੀ ਜਿਨ੍ਹਾਂ ਨੂੰ ਪਰਿਵਾਰ ਦੀ ਸਪੋਰਟ ਨਹੀਂ ਹੈ ਔਰ ਨਾਲ ਦੀ ਨਾਲ ਉੱਥੇ ਫੁੱਲ ਮੈਡੀਕਲ ਟਰੀਟਮੈਂਟ ਕੀਤਾ ਜਾਏਗਾ ਔਰ ਖਾਣ ਪੀਣ ਦਾ ਵੀ ਖਾਸ ਧਿਆਨ ਰੱਖਿਆ ਜਾਏਗਾ। ਇਸ ਤੋਂ ਇਲਾਵਾ ਅਗਰ Sonu Sood ਦੀ ਗੱਲ ਕਰੀਏ ਤਾਂ Sonu Sood ਨੇ ਕੋਵਿਡ ਦੌਰ ਦੀ ਗੱਲ ਕਰੀਏ ਜਾਂ ਫਿਰ ਨਾਰਮਲੀ ਵੀ ਕਿਸੇ ਨੂੰ ਵੀ ਹੈਲਪ ਦੀ ਜ਼ਰੂਰਤ ਹੋਵੇ ਤਾਂ Sonu Sood ਹਮੇਸ਼ਾ ਵੱਧ ਚੜ੍ਹ ਕੇ ਅੱਗੇ ਹੈਲਪ ਕਰਦੇ ਨੇ। ਫਿਰ Sonu Sood ਨੇ ਇੱਕ ਵਾਰ ਇਹ ਵੀ ਕੀਤਾ ਸੀਗਾ ਕਿ ਟਵਿੱਟਰ ਤੇ ਅਨਾਉਂਸਮੈਂਟ ਕੀਤੀ ਸੀਗੀ, ਅਗਰ ਕਿਸੇ ਨੂੰ ਹੈਲਪ ਹੈ ਚਾਹੀਦੀ ਹੈ ਹੈਲਪ ਜਾਂ ਫਿਰ ਕਿਸੇ ਵੀ ਪ੍ਰੋਬਲਮ ਦੇ ਨਾਲ ਕੋਈ ਜੂਝ ਰਿਹਾ ਤਾਂ ਉਹ ਉਹਨਾਂ ਨੂੰ ਸੰਪਰਕ ਕਰੇ। ਸੋ ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਕੰਟੈਕਟ ਕੀਤਾ, ਜਿਸ ਤੋਂ ਬਾਅਦ Sonu Sood ਨੇ ਉਹਨਾਂ ਦੀ ਬਹੁਤ ਮਿਹਨਤ ਕੀਤੀ ਔਰ ਕੋਵਿਡ ਦੌਰ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚ ਪਹੁੰਚ ਕੇ ਰਾਸ਼ਨ ਤੱਕ ਵੀ ਪਹੁੰਚਾਇਆ Sonu Sood ਨੇ। ਲੋਕ ਜੋ ਨੇ ਉਹਨਾਂ ਨੂੰ ਭਗਵਾਨ ਦਾ ਦਰਜਾ ਦਿੰਦੇ ਨੇ, ਪਰਮਾਤਮਾ ਦਾ ਦਰਜਾ ਦਿੰਦੇ ਨੇ। ਹਰ ਕੋਈ ਜੋ ਹੈ Sonu Sood ਨੂੰ ਪਿਆਰ ਕਰਦਾ। Sonu Sood ਆਪਣੀਆਂ ਫਿਲਮਾਂ ਦੇ ਨਾਲ ਨਾਲ ਆਮ ਲੋਕਾਂ ਦਾ ਵੀ ਉਨਾ ਹੀ ਧਿਆਨ ਰੱਖਦੇ ਨੇ ਜਿੰਨਾ ਆਪਣੇ ਪਰਿਵਾਰ ਦਾ ਰੱਖਦੇ ਨੇ। ਸੋ ਜਨਮਦਿਨ ਉਹਨਾਂ ਨੇ ਵੀ ਬਾਹਰ ਦੇ ਲੋਕਾਂ ਦੇ ਨਾਲ ਮਨਾਇਆ, ਉਹਨਾਂ ਲੋਕਾਂ ਦੇ ਨਾਲ ਮਨਾਇਆ ਜਿਨ੍ਹਾਂ ਲੋਕਾਂ ਦੇ ਨਾਲ ਬਹੁਤ ਘੱਟ ਲੋਕ ਜਨਮਦਿਨ ਮਨਾਉਂਦੇ ਨੇ। ਮੋਸਟ ਆਫ the time ਕੀ ਹੁੰਦਾ ਕਿ ਹਰ ਕੋਈ ਸੈਲੀਬ੍ਰਿਟੀ ਜਿਹੜਾ ਹੈ ਆਪਣੇ ਸੈਲੀਬ੍ਰਿਟੀ ਫਰੈਂਡਸ ਨੂੰ ਬੁਲਾ ਕੇ ਬੜੇ ਧੂਮ-ਧਾਮ ਦੇ ਨਾਲ, ਲੈਵਿਸ਼ ਤਰੀਕੇ ਦੇ ਨਾਲ ਜਨਮਦਿਨ ਨੂੰ ਸੈਲੀਬ੍ਰੇਟ ਕਰਦਾ, ਲੇਕਿਨ Sonu Sood ਨੇ ਬਹੁਤ ਡਾਊਨ ਟੂ ਅਰਥ ਹੋ ਕੇ ਮਿਡਲ ਕਲਾਸ ਲੋਕਾਂ ਦੇ ਨਾਲ ਜਨਮਦਿਨ ਮਨਾਇਆ ਔਰ ਸਭ ਨੂੰ ਖੁਸ਼ੀ ਦਿੱਤੀ। ਸੋ Sonu Sood ਨੇ ਇਹ ਅਨਾਉਂਸਮੈਂਟ ਕੀਤੀ ਹੈ ਜੋ ਕਿ ਬਹੁਤ ਵੱਡੀ ਖਬਰ ਵੀ ਹੈ ਔਰ Sonu Sood ਦਾ ਸਭ ਦਿਲ ਤੋਂ ਧੰਨਵਾਦ ਕਰ ਰਹੇ ਨੇ ਔਰ ਸਭ ਜੋ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ, ਕਿਉਂਕਿ Sonu Sood ਹਮੇਸ਼ਾ ਅਗਰ ਮਦਦ ਦੀ ਗੱਲ ਆਉਂਦੀ ਹੈ, ਇਨਸਾਨੀਅਤ ਦੀ ਗੱਲ ਆਉਂਦੀ ਹੈ ਤਾਂ Sonu Sood ਜਿਹੜੇ ਨੇ ਉਹ ਹਮੇਸ਼ਾ ਪਹਿਲੇ ਨੰਬਰ ਤੇ ਰਹਿੰਦੇ ਨੇ। Sonu Sood ਨੇ ਬੜੀ ਸਪੋਰਟ ਕੀਤੀ ਆਮ ਲੋਕਾਂ ਦੀ ਵੀ, ਆਪਣੇ ਪਰਿਵਾਰ ਦੀ ਵੀ ਔਰ ਹੁਣ ਜਿਹੜਾ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ ਇਹ ਸਾਰੇ ਆਪਣੇ ਪੰਜਾਬੀਆਂ ਦੇ ਲਈ ਵੀ ਬੜੀ ਮਾਣ ਵਾਲੀ ਗੱਲ ਹੈ, ਕਿਉਂਕਿ Sonu Sood after and all Punjab ਤੋਂ ਬਿਲੋਂਗ ਕਰਦੇ ਨੇ, ਮੋਗਾ ਤੋਂ ਬਿਲੋਂਗ ਕਰਦੇ ਨੇ ਔਰ ਅਕਸਰ ਉਹ ਪੰਜਾਬ ਦੇ ਵਿੱਚ ਵੀ ਸ਼ਿਰਕਤ ਕਰਦੇ ਨੇ ਔਰ ਪੰਜਾਬ ਦੇ ਲੋਕਾਂ ਦੇ ਨਾਲ ਵੀ ਵਿਚਰਦੇ ਨੇ, ਪੰਜਾਬ ਦੇ ਲੋਕਾਂ ਦੇ ਨਾਲ ਵੀ ਖਾਸ ਗੱਲਬਾਤ ਕਰਦੇ ਨੇ। ਸੋ ਆਮ ਲੋਕਾਂ ਦੇ ਵਾਂਗ, ਆਮ ਨਾਗਰਿਕਾਂ ਦੇ ਵਾਂਗ ਉਹ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ। ਜਿੰਨਾ ਮਰਜ਼ੀ ਚਾਹੇ Sonu Sood ਹਾਈਪ ਤੇ ਪਹੁੰਚ ਗਏ ਹੋਣ ਜਾਂ Sonu Sood ਬਹੁਤ ਚੰਗਾ ਨਾਮ ਬਣਾ ਚੁੱਕੇ ਨੇ ਜਾਂ ਬਾਲੀਵੁੱਡ ਸਟਾਰ ਨੇ, ਲੇਕਿਨ ਉਹ ਕਦੇ ਵੀ ਮਹਿਸੂਸ ਨਹੀਂ ਹੋਣ ਦਿੰਦੇ। ਸੋ ਬਿਰਧ ਆਸ਼ਰਮ ਦੀ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ, ਇਹ ਬਹੁਤ ਵੱਡੀ ਖਬਰ ਹੈ। ਸੋ Sonu Sood ਦਾ ਜਨਮਦਿਨ ਹਾਲ ਹੀ ਦੇ ਵਿੱਚ ਨਿਕਲ ਕੇ ਗਿਆ ਔਰ ਖਬਰ ਇਹ ਸਾਹਮਣੇ ਆਈ ਹੈ ਕਿ ਉਹਨਾਂ ਨੇ ਆਪਣੇ ਜਨਮਦਿਨ ਦੇ ਖਾਸ ਮੌਕੇ ਤੇ, ਯਾਨੀ ਕਿ 52 ਔਰ 52ਵੇਂ ਜਨਮਦਿਨ ਤੇ ਉਹਨਾਂ ਨੇ ਬਿਰਧ ਆਸ਼ਰਮ ਖੋਲ੍ਹਣ ਦੀ ਅਨਾਉਂਸਮੈਂਟ ਕਰ ਦਿੱਤੀ ਹੈ। ਉਹਨਾਂ ਪਰਿਵਾਰਕ ਮੈਂਬਰਾਂ ਨੂੰ ਉੱਥੇ ਸਪੋਰਟ ਦਿੱਤੀ ਜਾਏਗੀ ਜਿਨ੍ਹਾਂ ਨੂੰ ਪਰਿਵਾਰ ਦੀ ਸਪੋਰਟ ਨਹੀਂ ਹੈ ਔਰ ਨਾਲ ਦੀ ਨਾਲ ਉੱਥੇ ਫੁੱਲ ਮੈਡੀਕਲ ਟਰੀਟਮੈਂਟ ਕੀਤਾ ਜਾਏਗਾ ਔਰ ਖਾਣ ਪੀਣ ਦਾ ਵੀ ਖਾਸ ਧਿਆਨ ਰੱਖਿਆ ਜਾਏਗਾ। ਇਸ ਤੋਂ ਇਲਾਵਾ ਅਗਰ Sonu Sood ਦੀ ਗੱਲ ਕਰੀਏ ਤਾਂ Sonu Sood ਨੇ ਕੋਵਿਡ ਦੌਰ ਦੀ ਗੱਲ ਕਰੀਏ ਜਾਂ ਫਿਰ ਨਾਰਮਲੀ ਵੀ ਕਿਸੇ ਨੂੰ ਵੀ ਹੈਲਪ ਦੀ ਜ਼ਰੂਰਤ ਹੋਵੇ ਤਾਂ Sonu Sood ਹਮੇਸ਼ਾ ਵੱਧ ਚੜ੍ਹ ਕੇ ਅੱਗੇ ਹੈਲਪ ਕਰਦੇ ਨੇ। ਫਿਰ Sonu Sood ਨੇ ਇੱਕ ਵਾਰ ਇਹ ਵੀ ਕੀਤਾ ਸੀਗਾ ਕਿ ਟਵਿੱਟਰ ਤੇ ਅਨਾਉਂਸਮੈਂਟ ਕੀਤੀ ਸੀਗੀ, ਅਗਰ ਕਿਸੇ ਨੂੰ ਹੈਲਪ ਹੈ ਚਾਹੀਦੀ ਹੈ ਹੈਲਪ ਜਾਂ ਫਿਰ ਕਿਸੇ ਵੀ ਪ੍ਰੋਬਲਮ ਦੇ ਨਾਲ ਕੋਈ ਜੂਝ ਰਿਹਾ ਤਾਂ ਉਹ ਉਹਨਾਂ ਨੂੰ ਸੰਪਰਕ ਕਰੇ। ਸੋ ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਕੰਟੈਕਟ ਕੀਤਾ, ਜਿਸ ਤੋਂ ਬਾਅਦ Sonu Sood ਨੇ ਉਹਨਾਂ ਦੀ ਬਹੁਤ ਮਿਹਨਤ ਕੀਤੀ ਔਰ ਕੋਵਿਡ ਦੌਰ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚ ਪਹੁੰਚ ਕੇ ਰਾਸ਼ਨ ਤੱਕ ਵੀ ਪਹੁੰਚਾਇਆ Sonu Sood ਨੇ। ਲੋਕ ਜੋ ਨੇ ਉਹਨਾਂ ਨੂੰ ਭਗਵਾਨ ਦਾ ਦਰਜਾ ਦਿੰਦੇ ਨੇ, ਪਰਮਾਤਮਾ ਦਾ ਦਰਜਾ ਦਿੰਦੇ ਨੇ। ਹਰ ਕੋਈ ਜੋ ਹੈ ਸੋਨੂ ਸੂਦ ਨੂੰ ਪਿਆਰ ਕਰਦਾ। ਸੋਨੂ ਸੂਦ ਆਪਣੀਆਂ ਫਿਲਮਾਂ ਦੇ ਨਾਲ ਨਾਲ ਆਮ ਲੋਕਾਂ ਦਾ ਵੀ ਉਨਾ ਹੀ ਧਿਆਨ ਰੱਖਦੇ ਨੇ ਜਿੰਨਾ ਆਪਣੇ ਪਰਿਵਾਰ ਦਾ ਰੱਖਦੇ ਨੇ। ਸੋ ਜਨਮ ਦਿਨ ਉਹਨਾਂ ਨੇ ਵੀ ਬਾਹਰ ਦੇ ਲੋਕਾਂ ਦੇ ਨਾਲ ਮਨਾਇਆ, ਉਹਨਾਂ ਲੋਕਾਂ ਦੇ ਨਾਲ ਮਨਾਇਆ ਜਿਨ੍ਹਾਂ ਲੋਕਾਂ ਦੇ ਨਾਲ ਬਹੁਤ ਘੱਟ ਲੋਕ ਜਨਮ ਦਿਨ ਮਨਾਉਂਦੇ ਨੇ। ਮੋਸਟ ਆਫ the time ਕੀ ਹੁੰਦਾ ਕਿ ਹਰ ਕੋਈ ਸੈਲੀਬ੍ਰਿਟੀ ਜਿਹੜਾ ਹੈ ਆਪਣੇ ਸੈਲੀਬ੍ਰਿਟੀ ਫਰੈਂਡਸ ਨੂੰ ਬੁਲਾ ਕੇ ਬੜੇ ਧੂਮ-ਧਾਮ ਦੇ ਨਾਲ, ਲੈਵਿਸ਼ ਤਰੀਕੇ ਦੇ ਨਾਲ ਜਨਮ ਦਿਨ ਨੂੰ ਸੈਲੀਬ੍ਰੇਟ ਕਰਦਾ, ਲੇਕਿਨ ਸੋਨੂ ਸੂਦ ਨੇ ਬਹੁਤ ਡਾਊਨ ਟੂ ਅਰਥ ਹੋ ਕੇ ਮਿਡਲ ਕਲਾਸ ਲੋਕਾਂ ਦੇ ਨਾਲ ਜਨਮ ਦਿਨ ਮਨਾਇਆ ਔਰ ਸਭ ਨੂੰ ਖੁਸ਼ੀ ਦਿੱਤੀ। ਸੋ ਸੋਨੂ ਸੂਦ ਨੇ ਇਹ ਅਨਾਉਂਸਮੈਂਟ ਕੀਤੀ ਹੈ, ਜੋ ਕਿ ਬਹੁਤ ਵੱਡੀ ਖਬਰ ਵੀ ਹੈ, ਔਰ ਸੋਨੂ ਸੂਦ ਦਾ ਸਭ ਦਿਲ ਤੋਂ ਧੰਨਵਾਦ ਕਰ ਰਹੇ ਨੇ ਔਰ ਸਭ ਜੋ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ, ਕਿਉਂਕਿ ਸੋਨੂ ਸੂਦ ਹਮੇਸ਼ਾ ਅਗਰ ਮਦਦ ਦੀ ਗੱਲ ਆਉਂਦੀ ਹੈ, ਇਨਸਾਨੀਅਤ ਦੀ ਗੱਲ ਆਉਂਦੀ ਹੈ, ਤਾਂ ਸੋਨੂ ਸੂਦ ਜਿਹੜੇ ਨੇ ਉਹ ਹਮੇਸ਼ਾ ਪਹਿਲੇ ਨੰਬਰ ਤੇ ਰਹਿੰਦੇ ਨੇ। ਸੋਨੂ ਸੂਦ ਨੇ ਬੜੀ ਸਪੋਰਟ ਕੀਤੀ ਆਮ ਲੋਕਾਂ ਦੀ ਵੀ, ਆਪਣੇ ਪਰਿਵਾਰ ਦੀ ਵੀ, ਔਰ ਹੁਣ ਜਿਹੜਾ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ, ਇਹ ਸਾਰੇ ਆਪਣੇ ਪੰਜਾਬੀਆਂ ਦੇ ਲਈ ਵੀ ਬੜੀ ਮਾਣ ਵਾਲੀ ਗੱਲ ਹੈ, ਕਿਉਂਕਿ Sonu Sood after and all Punjab ਤੋਂ ਬਿਲੋਂਗ ਕਰਦੇ ਨੇ, ਮੋਗਾ ਤੋਂ ਬਿਲੋਂਗ ਕਰਦੇ ਨੇ ਔਰ ਅਕਸਰ ਉਹ ਪੰਜਾਬ ਦੇ ਵਿੱਚ ਵੀ ਸ਼ਿਰਕਤ ਕਰਦੇ ਨੇ ਔਰ ਪੰਜਾਬ ਦੇ ਲੋਕਾਂ ਦੇ ਨਾਲ ਵੀ ਵਿਚਰਦੇ ਨੇ, ਪੰਜਾਬ ਦੇ ਲੋਕਾਂ ਦੇ ਨਾਲ ਵੀ ਖਾਸ ਗੱਲਬਾਤ ਕਰਦੇ ਨੇ। ਸੋ ਆਮ ਲੋਕਾਂ ਦੇ ਵਾਂਗ, ਆਮ ਨਾਗਰਿਕਾਂ ਦੇ ਵਾਂਗ ਉਹ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ। ਜਿੰਨਾ ਮਰਜ਼ੀ ਚਾਹੇ ਸੋਨੂ ਸੂਦ ਹਾਈਪ ਤੇ ਪਹੁੰਚ ਗਏ ਹੋਣ ਜਾਂ ਸੋਨੂ ਸੂਦ ਬਹੁਤ ਚੰਗਾ ਨਾਮ ਬਣਾ ਚੁੱਕੇ ਨੇ ਜਾਂ ਬਾਲੀਵੁੱਡ ਸਟਾਰ ਨੇ, ਲੇਕਿਨ ਉਹ ਕਦੇ ਵੀ ਮਹਿਸੂਸ ਨਹੀਂ ਹੋਣ ਦਿੰਦੇ। ਸੋ ਬਿਰਧ ਆਸ਼ਰਮ ਦੀ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ, ਇਹ ਬਹੁਤ ਵੱਡੀ ਖਬਰ ਹੈ।